ਬਹੁਤ ਸਾਰੀ ਕੰਗ੍ਰੈਚੁਲੇਸ਼ਨ ਜੀ, ਦਿਲ ਤੋਂ, ਦਿਲ ਤੋਂ ਕੰਗ੍ਰੈਚੁਲੇਸ਼ਨ, ਦਿਲ ਤੋਂ, ਦਿਲ ਤੋਂ ਕੰਗ੍ਰੈਚੁਲੇਸ਼ਨ। ਔਰ ਬੇਟਾ ਕੀ ਨਾਮ? God bless you.
Ma'am, 1 minute. Thank you.
Hello, हमारी बहन नीना मित्तल जी पधार रहे हैं जी। प्रधान जी, सीट पे बैठा। हाँ जी।
ਲੋਹੜੀ ਦੇ ਮੌਕੇ ਤੇ ਕਰਵਾਏ ਗਏ ਲਾਇਨਸ ਕਲੱਬ ਵੱਲੋਂ ਪ੍ਰੋਗਰਾਮ ਦੇ ਵਿੱਚ ਵਿਧਾਇਕਾ ਨੀਨਾ ਮਿੱਤਲ ਸਮਾਰੋਹ ਦੇ ਵਿੱਚ ਪਹੁੰਚੀ ਔਰ ਉੱਥੇ ਆ ਕੇ ਲੋਹੜੀ ਨੂੰ ਅਗਨੀ ਭੇਂਟ ਕੀਤੀ। ਇਸ ਮੌਕੇ ਤੇ ਇੱਕ ਦੂਜੇ ਨੂੰ ਵਧਾਈਆਂ ਦਿੰਦੇ ਹੋਏ ਵਿਧਾਇਕਾ ਦਾ ਲਾਇਨਸ ਕਲੱਬ ਵੱਲੋਂ ਜ਼ੋਰਦਾਰ ਸਵਾਗਤ ਵੀ ਕੀਤਾ ਗਿਆ। ਪੂਜਾ ਅਰਚਨਾ ਕਰਦਾ ਹੋਏ ਵਿਧਾਇਕ ਨੀਨਾ ਮਿੱਤਲ ਨੇ ਲੋਹੜੀ ਦੇ ਸ਼ੁਭ ਮੌਕੇ ਤੇ ਲੋਕਾਂ ਨੂੰ ਵਧਾਈ ਦਿੰਦੇ ਹੋਏ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ।
ਮੈਂ ਸਭ ਤੋਂ ਪਹਿਲਾਂ ਤਾਂ ਲੋਹੜੀ ਦੇ ਮੌਕੇ ਤੇ ਅੱਜ ਲਾਇਨਸ ਕਲੱਬ ਦੀ ਪੂਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ ਕਿ ਜਿਨ੍ਹਾਂ ਨੇ ਇੱਥੇ ਲੋਹੜੀ ਦਾ ਪ੍ਰੋਗਰਾਮ ਰੱਖਿਆ। ਔਰ ਲੋਹੜੀ ਦਾ ਤਿਉਹਾਰ ਸਾਡਾ ਖੁਸ਼ੀਆਂ ਦਾ ਤਿਉਹਾਰ ਹੈ ਤੇ ਇਸ ਲਈ ਰਾਜਪੁਰਾ, ਪੂਰਾ ਰਾਜਪੁਰਾ ਹਲਕੇ ਨੂੰ ਵੀ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ। ਲੋਹੜੀ ਦਾ ਤਿਉਹਾਰ ਪਹਿਲਾਂ ਹੁੰਦਾ ਸੀ ਕਿ ਪੁੱਤਾਂ ਦੀ ਲੋਹੜੀ ਪੈਂਦੀ ਸੀ, ਪਰ ਅੱਜ ਕੱਲ੍ਹ ਧੀਆਂ ਦੀ ਵੀ ਲੋਹੜੀ ਬਣਦੀ ਹੈ, ਕਿਉਂਕਿ ਧੀਆਂ ਵੀ ਪੁੱਤਾਂ ਤੋਂ ਕਿਸੇ ਫੀਲਡ 'ਚ ਘੱਟ ਨਹੀਂ ਹੈ। ਔਰ ਮੈਂ ਪੂਰੇ ਰਾਜਪੁਰਾ ਹਲਕੇ ਨੂੰ ਕਹੂੰਗੀ ਕਿ ਆਪਾਂ ਹਰ ਤਿਉਹਾਰ ਮਿਲ ਕੇ ਐਦਾਂ ਹੀ ਖੁਸ਼ੀਆਂ ਨਾਲ ਮਨਾਈਏ ਤਾਂ ਕਿ ਸਾਡੇ ਰਾਜਪੁਰੇ ਦੀ ਤਰੱਕੀ ਹੋਵੇ। ਔਰ ਨਾਲ ਹੀ ਮੈਂ ਲਾਇਨਸ ਕਲੱਬ ਦੀ ਪੂਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ ਔਰ ਮੈਂ ਇਹੀ ਕਹੂੰਗੀ ਕਿ ਲਾਇਨਸ ਕਲੱਬ ਦੇ ਖੇੜੇ ਵਿੱਚ ਪਰਮਾਤਮਾ ਹਮੇਸ਼ਾ ਹੀ ਖੁਸ਼ੀਆਂ ਬਣਾ ਕੇ ਰੱਖੇ।
ਮੈਡਮ, ਅੱਜ ਲਾਇਨਸ ਕਲੱਬ ਵਿੱਚ ਤਾਂ ਵਿਸ਼ੇਸ਼ ਤੌਰ ਤੇ ਪਹੁੰਚੇ ਹੋ, ਬਾਕੀ ਸਾਰੇ ਕਲੱਬ ਵੀ ਤੁਹਾਡੀ ਰਹਿਨੁਮਾਈ ਹੇਠ ਹੀ ਚੱਲ ਰਹੇ ਆ, ਸਾਰਿਆਂ ਨੂੰ ਮਿਊਚੁਅਲ ਕੀ ਸੰਦੇਸ਼ ਦਿੰਦੇ ਹੋ?
ਬਿਲਕੁਲ ਜੀ, ਮੈਂ ਤਾਂ ਇਹ ਕਹੂੰਗੀ ਰਾਜਪੁਰਾ ਦੇ ਕਲੱਬ ਸਾਰੇ ਬਹੁਤ ਅੱਛੇ ਕਲੱਬ ਹੈ ਔਰ ਸਾਰੇ ਸੋਸ਼ਲ ਕੰਮ ਕਰਦੇ ਨੇ। ਸਾਨੂੰ ਸਭ ਨੂੰ ਮਿਲ ਕੇ ਲੋਕਾਂ ਦੀ ਭਲਾਈ ਲਈ ਕੰਮ ਕਰਨੇ ਚਾਹੀਦੇ ਆ ਤੇ ਜਿਹੜੇ ਕਿ ਅਸੀਂ ਲੋਕਾਂ ਦੀ ਮਦਦ ਕਰ ਸਕੀਏ। ਕਲੱਬਾਂ ਦਾ ਮਤਲਬ ਹੀ ਹੁੰਦਾ ਸੋਸ਼ਲ ਵਰਕ। ਤਾਂ ਸਾਡੇ ਰਾਜਪੁਰਾ ਦੇ ਸਾਰੇ ਕਲੱਬ ਵੀ ਬਹੁਤ ਵਧੀਆ। ਮੈਂ ਹਰ ਕਲੱਬ ਦੇ ਪ੍ਰਧਾਨ ਨੂੰ, ਹਰ ਕਲੱਬ ਦੀ ਟੀਮ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ।
ਪ੍ਰਧਾਨ ਜੀ, ਲੋਹੜੀ ਦੇ ਵਿਸ਼ੇਸ਼ ਦਿਹਾੜੇ ਤੇ ਮੈਡਮ ਵੀ ਪਹੁੰਚੇ ਹੈ ਤੇ ਸਾਰੀ ਟੀਮ ਮੌਜੂਦ ਹੈ।
पहले तो मैं अपने एमएलए मैडम नीना मित्तल जी को बहुत बहुत बधाई देता हूँ, कोई लोहड़ी की बहुत बहुत बधाई देता हूँ और ख़ास तौर पे अपने लायंस परिवार को बहुत बहुत शुक्रगुजार हूँ कि उन्होंने हर साल की तरह इस साल भी अपने क्लब में पहुंचकर चार चांद लगाए त्यौहार में। और ख़ास तौर पे मैं अपना लविश मित्तल जी का और अपनी टीम का बहुत आभारी हूँ।
ਇਸ ਤੋਂ ਪਹਿਲਾਂ ਥੋਕ ਸਬਜ਼ੀ ਮੰਡੀ ਦੇ ਵਿੱਚ ਲੋਹੜੀ ਮਨਾਉਣ ਪਹੁੰਚੇ ਵਿਧਾਇਕਾ ਪਤੀ ਅਜੇ ਮਿੱਤਲ ਨੇ ਵੀ ਲੋਕਾਂ ਨੂੰ ਲੋਹੜੀ ਦੀਆਂ ਵਧਾਈ ਦਿੰਦੇ ਹੋਏ ਕਿਹਾ।
ਅੱਜ ਬਹੁਤ ਖੁਸ਼ੀ ਦਾ ਮੌਕਾ ਹੈ, ਸਾਡਾ ਬਹੁਤ ਪਵਿੱਤਰ ਤਿਉਹਾਰ ਹੈ ਲੋਹੜੀ ਦਾ। ਅੱਜ ਸਾਡੇ ਫਰੂਟ ਮੰਡੀ ਦੇ ਵਿੱਚ ਸਾਡੀ ਐਸੋਸੀਏਸ਼ਨ ਨੇ ਇਹ ਬਹੁਤ ਖੁਸ਼ੀ ਦਾ ਪ੍ਰੋਗਰਾਮ ਰੱਖਿਆ, ਜਿੱਥੇ ਸਾਨੂੰ ਬੁਲਾਇਆ ਗਿਆ। ਬਹੁਤ ਸਾਰਿਆਂ ਨੂੰ ਮਿਲ ਕੇ ਖੁਸ਼ੀ ਹੋਈ ਹੈ, ਲੋਹੜੀ ਦਾ ਤਿਉਹਾਰ ਮਨਾਇਆ। ਬੇਸਿਕ ਇਹ ਤਿਉਹਾਰ ਜਿਹੜਾ ਕਹਿੰਦੇ ਅਸੀਂ ਜਿੰਨੇ ਵੀ ਸਾਡੇ 'ਤੇ ਦੁੱਖ ਹੈ, ਅਸੀਂ ਕਹਿੰਦੇ ਈਸਰ ਆ ਦਲਿੱਦਰ ਜਾ, ਦਲਿੱਦਰ ਦੀ ਜੜ੍ਹ ਚੁੱਲ੍ਹੇ ਪਾ, ਤਾਂ ਕਿ ਸਾਡੇ ਇਲਾਕਾ ਨਿਵਾਸੀਆਂ ਦੇ ਜਿੰਨੇ ਦੁੱਖ ਹੈ ਉਹ ਲੋਹੜੀ ਮਾਤਾ ਹਰ ਲੇ ਅਤੇ ਸਾਨੂੰ ਖੁਸ਼ੀਆਂ ਦੇਵੇ, ਸੁੱਖ ਦੇਵੇ। ਅੱਜ ਉਸੇ ਪਹਿਲ 'ਚ ਅਸੀਂ ਇਕੱਠੇ ਹੋਏ ਹਾਂ। ਸਾਰਿਆਂ ਨੂੰ ਮੈਂ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ।
ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸ਼ਹਿਰ ਵਾਸੀਆਂ ਵਾਸਤੇ ਇਹੀ ਹੈ ਵੀ ਲੋਹੜੀ ਮਾਤਾ ਤੁਹਾਡੇ ਦੁੱਖ ਦੂਰ ਕਰ ਰਹੀ ਹੈ, ਤੁਸੀਂ ਵਿਸ਼ਵਾਸ ਰੱਖੋ, ਆਪਦੇ ਕੰਮ 'ਚ ਮਿਹਨਤ ਕਰੋ। ਬਾਕੀ ਐਮਐਲਏ ਨੀਨਾ ਮਿੱਤਲ ਕੰਨੀਓ ਹਮੇਸ਼ਾ ਤੁਹਾਡਾ ਸਾਥ ਹੈ, ਤੁਹਾਡੇ ਨਾਲ ਹੈ।
ਨਾਂ ਦੱਸੋ ਜੀ।
ਮੈਂ ਯਸ਼ ਚਾਵਲਾ, ਫਰੂਟ ਐਂਡ ਸਬਜ਼ੀ ਮੰਡੀ ਆੜ੍ਹਤੀ ਐਸੋਸੀਏਸ਼ਨ ਪ੍ਰਧਾਨ, ਤੇ ਅੱਜ ਲੋਹੜੀ ਦੇ ਤਿਉਹਾਰ 'ਤੇ ਮੈਂ ਸਾਰੇ ਸ਼ਹਿਰ ਨੂੰ ਲੱਖ ਲੱਖ ਵਧਾਈਆਂ ਦਿੰਦਾ। ਤੇ ਸਾਡੇ ਵਿੱਚ ਅੱਜ ਵਿਸ਼ੇਸ਼ ਤੌਰ 'ਤੇ ਆਮ ਆਦਮੀ ਪਾਰਟੀ ਦੇ ਆਗੂ ਸ਼੍ਰੀ ਅਜੇ ਮਿੱਤਲ ਜੀ ਤੇ ਸ਼੍ਰੀ ਲਵਿਸ਼ ਮਿੱਤਲ ਜੀ ਐਡਵੋਕੇਟ ਸਾਡੇ ਵਿੱਚ ਪਧਾਰੇ ਨੇ। ਮੈਂ ਉਹਨਾਂ ਦਾ ਦਿਲ ਦੀ ਗਹਿਰਾਈਆਂ ਤੋਂ ਸਵਾਗਤ ਕਰਦਾ। ਤੇ ਹਰ ਸਾਡੇ ਖੁਸ਼ੀ ਦੇ ਮੌਕੇ 'ਤੇ ਜਦੋਂ ਇਹਨਾਂ ਨੂੰ ਅਸੀਂ ਇਨਵਾਈਟ ਕੀਤਾ ਹੈ, ਤੇ ਸਾਡੀ ਇਹ ਖੁਸ਼ੀ ਨੂੰ ਦੁੱਗਣਾ ਕਰਨ ਵਾਸਤੇ ਸਮਝੋ ਹਾਜ਼ਰ ਹੋ ਜਾਂਦੇ ਨੇ। ਇਹਨਾਂ ਨਾਲ ਖੁਸ਼ੀ ਜਿਹੜੀ ਹੈ ਡਬਲ ਹੋ ਜਾਂਦੀ ਹੈ। ਆਪਣੇ ਮੈਡਮ ਐਮਐਲਏ ਸਾਡੇ ਨੀਨਾ ਮਿੱਤਲ ਜੀ ਵੀ ਆਉਣਾ ਸੀਗਾ, ਉਹਨਾਂ ਦੀ ਥੋੜ੍ਹੀ ਤਬੀਅਤ ਠੀਕ ਨਾ ਹੋਣ ਕਰਕੇ ਉਹ ਨਹੀਂ ਆਏ ਪਾਏ। ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜਾ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਵਿੱਚ ਆਏ ਨੇ ਤੇ ਸਾਡੀ ਖੁਸ਼ੀ ਨੂੰ ਚਾਰ ਗੁਣਾ ਕਰਤਾ ਇਹਨਾਂ ਨੇ ਆ ਕੇ। ਧੰਨਵਾਦ।
Thank you.